Welcome to my channel. ਅੱਜ ਅਸੀਂ ਟਮਾਟਰ ਦੀ ਜਿਹੜੀ ਚਟਨੀ ਬਣਾਵਾਂਗੇ। ਟਮਾਟਰ ਦੀ ਜਿਹੜੀ ਚਟਨੀ ਅਸੀਂ ਕਿਸੇ ਵੀ ਮੌਸਮ ਦੇ ਵਿੱਚ ਬਣਾ ਸਕਦੇ ਹਾਂ, ਕਿਉਂਕਿ ਸਾਰਾ ਸਾਲ ਟਮਾਟਰ ਜਿਹੜੇ ਸਾਨੂੰ ਈਜ਼ੀਲੀ ਮਿਲ ਜਾਂਦੇ ਆ ਤੇ ਸਾਨੂੰ ਇਹ ਖਾਣੀ ਚਾਹੀਦੀ ਹੈ ਬਣਾ ਕੇ, ਕਿਉਂਕਿ ਟਮਾਟਰ ਵੈਸੇ ਵੀ ਸਾਡੀ ਸਿਹਤ ਲਈ ਬਹੁਤ ਵਧੀਆ ਹੁੰਦੇ ਆ। ਜੇ ਅਸੀਂ ਸਲਾਦ ਵਿੱਚ ਨਹੀਂ ਖਾ ਸਕਦੇ ਜਾਂ ਬੱਚੇ ਨਹੀਂ ਖਾਂਦੇ, ਤਾਂ ਅਸੀਂ ਇਹ ਜਿਹੜੀ ਚਟਨੀ ਉਹਨਾਂ ਨੂੰ ਬਣਾ ਕੇ ਖਵਾ ਸਕਦੇ ਆ ਤੇ ਬਹੁਤ ਜ਼ਿਆਦਾ ਚਟਪਟੀ ਜਿਹੜੀ ਚਟਨੀ ਬਣਦੀ ਆ ਤੇ ਬਹੁਤ ਜਲਦੀ ਬਣਦੀ ਆ। ਆਓ ਦੇਖੀਏ ਕਿਸ ਤਰ੍ਹਾਂ ਬਣਾਉਂਦੇ ਆ। ਹਾਂਜੀ, ਇੱਧਰ ਮੈਂ 6 ਟਮਾਟਰ ਲੈ ਲਏ ਛੋਟੇ ਛੋਟੇ। ਇਹ ਮੇਰੇ ਆਰਗੈਨਿਕ ਬਗੀਚੀ ਦੇ ਟਮਾਟਰ ਆ। ਇੱਧਰ ਮੈਂ ਧਨੀਆ ਲੈ ਲਿਆ, ਛੋਟਾ ਜਿਹਾ ਇੱਕ ਪਿਆਜ਼ ਲਿਆ ਆ, ਬਹੁਤ ਛੋਟਾ ਟੁਕੜਾ ਮੈਂ ਅਦਰਕ ਲੈ ਲਿਆ, ਉਹਨੂੰ ਬਰੀਕ ਬਰੀਕ ਕੱਟ ਲਿਆ ਸੀ ਤੇ ਤਿੰਨ ਤੋਂ ਚਾਰ ਜਿਹੜੀਆਂ ਲਸਣ ਦੀਆਂ ਕਲੀਆਂ ਲਈਆਂ। ਆਜੋ ਦੇਖੀਏ ਹੁਣ। ਅਗਰ ਇਹ ਚਟਨੀ ਤੁਸੀਂ ਸਰਦੀਆਂ 'ਚ ਬਣਾ ਰਹੇ ਆ ਤੇ ਲਸਣ ਔਰ ਅਦਰਕ ਜਿਹੜਾ ਹੈ ਤੁਸੀਂ ਜ਼ਿਆਦਾ ਪਾ ਲਓ, ਕਿਉਂਕਿ ਅਸੀਂ ਸਰਦੀਆਂ ਵਿੱਚ ਇਹ ਖਾ ਸਕਦੇ ਹੁੰਨੇ ਆ। ਅਗਰ ਜੇ ਗਰਮੀਆਂ 'ਚ ਬਣਾ ਰਹੇ ਆ ਤਾਂ ਤੁਸੀਂ ਇਹ ਥੋੜਾ ਥੋੜਾ ਪਾ ਸਕਦੇ ਆ। ਅਗਰ ਕੋਈ ਲਸਣ ਨਹੀਂ ਖਾਂਦਾ ਤਾਂ ਉਹਨੂੰ ਸਕਿਪ ਕਰ ਦਿਓ, ਅਦਰਕ ਨੂੰ ਵੀ ਤੁਸੀਂ ਸਕਿਪ ਕਰ ਸਕਦੇ ਆ, ਲੇਕਿਨ ਅਦਰਕ ਦਾ ਜਿਹੜਾ ਟੇਸਟ ਹੈ ਬਹੁਤ ਵਧੀਆ ਹੁੰਦਾ ਆ। ਹਾਂਜੀ, 1 ਚਮਚ ਮੈਂ ਸਰੋਂ ਦਾ ਤੇਲ ਪਾ ਲਿਆ ਆ। ਇਹ ਜਿਹੜੀ ਚਟਨੀ ਆ ਸਰੋਂ ਦੇ ਤੇਲ 'ਚ ਬਹੁਤ ਵਧੀਆ ਬਣਦੀ ਆ। ਮੈਂ ਮੋਸਟਲੀ ਸਾਰੀਆਂ ਚੀਜ਼ਾਂ ਸਰੋਂ ਦੇ ਤੇਲ 'ਚ ਹੀ ਬਣਾਉਂਦੀ ਆ। ਅਗਰ ਤੁਸੀਂ ਕੋਈ ਹੋਰ ਆਇਲ ਯੂਜ਼ ਕਰਨਾ ਚਾਹੋ ਤੇ ਤੁਸੀਂ ਉਹ ਵੀ ਕਰ ਸਕਦੇ ਆ। ਤੇ ਦੇਖਦੇ ਆ ਆਪਾਂ। ਹਾਂਜੀ, 1 ਚਮਚ ਦੇ ਕਰੀਬ ਮੈਂ ਜਿਹੜਾ ਜੀਰਾ ਪਾ ਲਿਆ ਆ। ਜੀਰਾ ਪਾਉਣ ਤੋਂ ਬਾਅਦ ਇਹਨੂੰ ਅੱਛੀ ਤਰ੍ਹਾਂ ਇਸ ਤਰ੍ਹਾਂ ਹਿਲਾ ਦੇਣਾ ਆ। ਫਿਰ ਹਾਫ ਹਾਫ ਕਰਕੇ ਜਿਹੜੇ ਟਮਾਟਰ ਆ ਇਹਦੇ ਵਿੱਚ ਰੱਖ ਲੈਣੇ ਆਪਾਂ। ਇਸ ਤਰੀਕੇ ਦੇ ਨਾਲ ਹਾਫ ਹਾਫ ਕਰਕੇ ਰੱਖੀ ਜਾਣੇ ਆਪਾਂ। ਟਮਾਟਰਾਂ ਨੂੰ ਪਹਿਲਾਂ ਤੁਸੀਂ ਅੱਛੀ ਤਰ੍ਹਾਂ ਧੋ ਲਿਓ, ਮੈਂ ਧੋ ਕੇ ਰੱਖੇ ਆ ਟਮਾਟਰ। ਹਾਂਜੀ, ਦੇਖੋ ਇਸ ਤਰੀਕੇ ਦੇ ਨਾਲ ਅਸੀਂ ਟਮਾਟਰ ਜਿਹੜੇ ਆ ਰੱਖ ਲਏ ਆ ਔਰ ਅੱਗ ਜਿਹੜੀ ਆ ਮੀਡੀਅਮ ਰੱਖਣੀ ਆ। ਲਸਣ ਦੀਆਂ ਤਿੰਨ ਚਾਰ ਕਲੀਆਂ ਇਸ ਤਰੀਕੇ ਦੇ ਨਾਲ ਅਸੀਂ ਪਾ ਦਾਂਗੇ। ਫਿਰ ਅਸੀਂ ਅਦਰਕ ਜਿਹੜਾ ਆ ਉਹ ਵੀ ਇਸ ਤਰੀਕੇ ਨਾਲ ਪਾ ਦੇਣਾ ਆ। ਹੁਣ ਅਸੀਂ ਇਹਨੂੰ ਢੱਕ ਕੇ ਪਕਾਵਾਂਗੇ। ਇਹਨੂੰ ਢੱਕ ਕੇ ਅਸੀਂ ਰੱਖ ਦਾਂਗੇ, ਪਕਾ ਲਾਂਗੇ। ਹਾਂਜੀ, ਪੂਰੇ 5 ਮਿੰਟ ਤੋਂ ਬਾਅਦ ਅਸੀਂ ਚੈੱਕ ਕਰ ਲੈਂਦੇ ਆ ਕਿ ਜਿਹੜੇ ਟਮਾਟਰ ਆ ਸਾਡੇ ਸੌਫਟ ਹੋਏ ਆ ਜਾਂ ਨਹੀਂ। ਹਾਂਜੀ, ਟਮਾਟਰ ਸੌਫਟ ਹੋ ਗਏ ਆ। ਇਹਦੀ ਜਿਹੜੀ ਛਿੱਲ ਆ ਅਸੀਂ ਇਸ ਤਰੀਕੇ ਦੇ ਨਾਲ ਉਤਾਰ ਲੈਣੀ ਆ। ਦੇਖੋ, ਫੜ ਕੇ ਇਸ ਤਰੀਕੇ ਦੇ ਨਾਲ ਇਹਦੀ ਉਤਾਰ ਕੇ ਵੱਖਰੀ ਕਰ ਲਾਂਗੇ। ਦੇਖੋ, ਛਿੱਲ ਆ ਇਸ ਤਰੀਕੇ ਨਾਲ ਆਪਾਂ ਅਲੱਗ ਕਰ ਲੈਣੀ ਆ। ਇਹਦੇ ਵਿੱਚ ਛਿੱਲ ਨਹੀਂ ਪਾਉਣੀ ਅਸੀਂ। ਜੀ, ਸਾਰਿਆਂ ਦੇ ਜਿਹੜੇ ਛਿੱਲ ਆ ਉਤਾਰ ਕੇ ਅਸੀਂ ਵੱਖਰੇ ਕਰ ਲਏ ਆ। ਹੁਣ ਅਸੀਂ ਜਿਹੜੇ ਸਾਰੇ ਟਮਾਟਰ ਆ, ਅਦਰਕ ਸੀ ਤੇ ਜਿਹੜੇ ਲਸਣ ਸੀਗਾ, ਅਸੀਂ ਸਾਰਾ ਇਹਦੇ ਵਿੱਚ ਸ਼ਿਫਟ ਕਰ ਲੈਣਾ ਆ। ਅਸੀਂ ਕੁੰਡੇ ਦੇ ਵਿੱਚ ਇਹਨੂੰ ਮੈਸ਼ ਕਰਨਾ ਆ। ਤੁਸੀਂ ਇਹਨੂੰ ਗ੍ਰਾਈਂਡਰ ਨਾਲ ਵੀ ਗ੍ਰਾਈਂਡ ਕਰ ਸਕਦੇ ਆ, ਲੇਕਿਨ ਮੈਂ ਇਹਨੂੰ ਕੁੰਡੇ ਵਿੱਚ ਹੀ ਕਰੂੰਗੀ, ਕੁੰਡੇ ਸੋਟੇ ਦੇ ਵਿੱਚ।
ਇਸ ਤਰੀਕੇ ਤੁਸੀਂ ਸਾਰਾ ਜਿਹੜਾ ਆ ਬਰੀਕ ਕਰ ਲੈਣਾ ਆ। ਹਾਂਜੀ, ਦੇਖੋ, ਅਸੀਂ ਬਰੀਕ ਬਰੀਕ ਕਰ ਲਿਆ ਹੈ। ਹੁਣ ਇਹਦੇ ਵਿੱਚ ਅਸੀਂ ਕੱਟੇ ਪਿਆਜ਼ ਜਿਹੜੇ ਆ ਉਹ ਸ਼ਿਫਟ ਕਰ ਲਾਂਗੇ। ਨਾਲ ਦੀ ਨਾਲ ਅਸੀਂ ਧਨੀਆ ਜਿਹੜਾ ਆ ਉਹ ਵੀ ਇਹਦੇ ਵਿੱਚ ਪਾ ਲਾਂਗੇ। ਹੁਣ ਅਸੀਂ ਇਹਦੇ ਵਿੱਚ ਆਮਚੂਰ ਪਾਵਾਂਗੇ। ਹਾਂਜੀ, 1 ਚਮਚ ਅਸੀਂ ਆਮਚੂਰ ਪਾਊਡਰ ਪਾ ਲਿਆ। ਹੁਣ ਅਸੀਂ ਅੱਛੇ ਤਰੀਕੇ ਦੇ ਨਾਲ ਮਿਕਸ ਕਰ ਲਾਂਗੇ। ਇੰਨੀ ਜ਼ਿਆਦਾ ਟੇਸਟੀ ਖੱਟ ਮਿੱਠੀ ਜਿਹੜੀ ਚਟਣੀ ਆ ਤਿਆਰ ਹੁੰਦੀ ਹੈ ਔਰ ਪੇਟ ਲਈ ਵੀ ਵਧੀਆ ਹੁੰਦੀ ਹੈ। ਟਮਾਟਰ ਵੈਸੇ ਸਾਡੀ ਬਾਡੀ ਲਈ ਵਧੀਆ ਹੁੰਦੇ ਆ। ਤੁਸੀਂ ਇੱਕ ਵਾਰੀ ਖਾਓਗੇ ਤੇ ਬਾਰ-ਬਾਰ ਇਸ ਚਟਨੀ ਨੂੰ ਟਰਾਈ ਕਰੋਗੇ। ਅਸੀਂ ਆਪਣੇ ਟੇਸਟ ਦੇ ਅਕੋਰਡਿੰਗਲੀ ਨਮਕ ਪਾ ਲਾਂਗੇ। ਮੈਂ ਇੱਥੇ ਹਾਫ ਚਮਚ ਨਮਕ ਪਾ ਰਹੀ ਹਾਂ, ਤੁਸੀਂ ਜਿੰਨਾ ਵੀ ਚਾਹੋ ਪਾ ਸਕਦੇ ਆ। ਅੱਛੀ ਤਰ੍ਹਾਂ ਮਿਕਸ ਕਰ ਲਓ, ਚਟਨੀ ਤਿਆਰ ਹੈ। ਹਾਂਜੀ, ਤੁਸੀਂ ਵੀ ਇਸ ਤਰੀਕੇ ਦੇ ਨਾਲ ਟਮਾਟਰ ਦੀ ਚਟਨੀ ਤਿਆਰ ਕਰੋ, ਖਾਓ, ਹੈਲਦੀ ਰਹੋ। Thank you.